ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਬਕਾ ਜਥੇਦਾਰ ਕਾਰਜਕਾਰੀ ਤੇ ਮੌਜੂਦਾ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਵੀਰ ਸਿੰਘ, ਜਿਨ੍ਹਾਂ ਨੇ ਮਾਨਯੋਗ ਅਦਾਲਤ ਹਾਈ ਕੋਰਟ ਦਾ ਰੁਖ ਕੀਤਾ ਹੈ। ਪਟੀਸ਼ਨ ਕੀ ਪਾਈ ਹੈ? ਕਹਿੰਦੇ ਜੀ ਮੈਨੂੰ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦੇ ਅਹੁਦੇ ਤੋਂ ਸ਼੍ਰੋਮਣੀ ਕਮੇਟੀ ਵਾਲੇ ਹਟਾਉਣਗੇ, ਇਸ ਕਰਕੇ ਮੇਰੀ ਹੈਲਪ ਕੀਤੀ ਜਾਵੇ। ਹੁਣ ਇਹ ਕਿੰਨਾ ਕੁ ਸਹੀ ਹੈ ਅਦਾਲਤ ਵਿੱਚ ਜਾਣਾ ਤੇ ਕਿੰਨਾ ਕੁ ਗਲਤ ਹੈ, ਇਹ ਮਸ਼ਵਰਾ ਤੁਹਾਡੇ ਤੇ ਛੱਡ ਦੇਣਾ, ਤੁਸੀਂ ਕਮੈਂਟਾਂ ਵਿੱਚ ਦੱਸਣਾ। ਪਰ ਜਿਹੜੀ ਮੈਂ ਗੱਲ ਕਰਨੀ ਆ, ਉਹ ਮੈਨੂੰ ਗੱਲ ਕਹਿ ਲੈਣ ਦਿਓ, ਫਿਰ ਐਵੇਂ ਦਿਮਾਗ ਵਿੱਚ ਰਹਿੰਦੀ ਆ, ਨੀਂਦ ਨਹੀਂ ਆਉਂਦੀ ਜਾਂ ਫਿਰ ਹੋਰ ਕਈ ਵਾਰੀ ਫੁਰਨੇ ਬਣ ਜਾਂਦੇ ਆ, ਪਰ ਮੈਨੂੰ ਕਹਿ ਲੈਣ ਦਿਓ। ਇਹ ਉਹੀ ਬੰਦੇ ਆ ਨਾ ਜਿਹੜੇ ਕਹਿੰਦੇ ਅਸੀਂ ਤਾਂ ਕਿਸੇ ਤੋਂ ਪੁੱਛਣਾ ਨਹੀਂ, ਦੱਸਣਾ ਨਹੀਂ, ਅਸੀਂ ਤਾਂ ਆਪਣੇ ਫੈਸਲੇ ਅਕਾਲ ਤਖਤ ਤੇ ਕਰਨੇ ਨੇ। ਪੂਰੀ ਕੌਮ ਨੂੰ ਬੇਨਤੀ ਹੈ ਤੁਸੀਂ ਆਪਣੇ ਫੈਸਲੇ ਅਕਾਲ ਤਖਤ ਤੇ ਲੈ ਕੇ ਆਓ, ਇੱਥੇ ਸੁਲਝਾਏ ਜਾਣਗੇ। ਤੇ ਹੁਣ ਜਦੋਂ ਆਪਣੇ ਤੇ ਆਈ, ਹੁਣ ਕਹਿੰਦੇ ਅਸੀਂ ਹਾਈ ਕੋਰਟ ਵਿੱਚ ਜਾਣਾ। ਹੁਣ ਇਦਾਂ ਪਿੱਟਦੇ ਆ। ਅੱਛਾ, ਇਹ ਜਿਹੜਾ ਜਥੇਦਾਰ ਹੈ ਨਾ ਗਿਆਨੀ ਰਘਵੀਰ ਸਿੰਘ, ਇਹਦੇ ਬਾਰੇ ਤੁਹਾਨੂੰ ਥੋੜਾ ਜਿਹਾ ਮੈਂ ਦੱਸ ਦਿੰਦਾ। ਇਹ ਨਾਨਕਸਰੀਆਂ ਦੇ ਜਿਹੜੇ ਬਾਬੇ ਨੇ ਨਾ, ਉਹਨਾਂ ਦੇ ਨਾਲ ਜ਼ਿਆਦਾ ਘੁੰਮਦਾ ਫਿਰਦਾ। ਇਹਦੀਆਂ ਸੈਲਫੀਆਂ ਜਾਂ ਟਿਕਟੌਕ ਤੇ ਵੀਡੀਓ ਤੁਸੀਂ ਦੇਖ ਸਕਦੇ ਹੋ, ਕਿੱਦਾਂ ਫੁੱਲਾਂ ਦੀ ਵਰਖਾ ਹੁੰਦੀ ਹੈ ਤੇ ਕਿੱਦਾਂ ਸਪੈਸ਼ਲੀ ਮਟਰ ਪਨੀਰ ਦੇ ਨਾਲ ਆਓ ਭਗਤ ਵੱਖਰੇ ਲੰਗਰ ਵਿੱਚ ਕੀਤੀ ਜਾਂਦੀ ਹੈ। ਇਹ ਉਹ ਜਥੇਦਾਰ ਹੈ। ਤੇ ਪਿੱਛੇ ਜੇ ਇੰਗਲੈਂਡ ਗਿਆ ਸੀ ਬਿਰਦੀ ਪੀਟਰ, ਜਿਹੜਾ ਅਮੀਰ ਬੰਦਾ ਇੰਗਲੈਂਡ ਦੇ ਵਿੱਚ ਕਾਰੋਬਾਰੀ, ਉਹਦੇ ਕੋਲੇ ਪੰਦਰਾਂ ਪੰਦਰਾਂ ਵੀਹ ਵੀਹ ਕਰੋੜ ਤੱਕ ਗੱਡੀਆਂ ਨੇ ਆਪਣੀਆਂ, ਤੇ ਉਹਦੇ ਘਰ ਗਏ ਸੀ ਇਹ, ਤੇ ਉੱਥੇ ਅਰਦਾਸ ਕੀਤੀ, ਅਗਲੇ ਨੇ ਲਿਫਾਫਾ ਫੜਾਇਆ, ਵੀਡੀਓ ਬਣਾ ਲਈ। ਤੇ ਜਦੋਂ ਮੈਂ ਸ਼ਬਦ ਵਰਤਦਾ ਹੁੰਦਾ ਵੀ ਮੰਗ ਖਾਣੇ, ਤੇ ਉਦੋਂ ਇੱਥੋਂ ਸਾਬਤ ਹੋ ਜਾਂਦਾ ਵੀ ਇਹ ਇੰਗਲੈਂਡ ਕਰਨ ਕੀ ਜਾਂਦੇ ਆ, ਫੋਰਨ ਕੰਟਰੀ ਕਰਨ ਕੀ ਜਾਂਦੇ ਆ। ਜੇ ਇਹਨਾਂ ਨੂੰ ਨਾ ਸਿੱਧੇ ਤੌਰ ਤੇ ਸਾਹਮਣੇ ਬਹਿ ਕੇ ਪੁੱਛ ਲਈਏ ਵੀ ਮੂਲ ਮੰਤਰ ਪੜ੍ਹ ਕੇ ਸੁਣਾਇਓ ਕਿੱਥੋਂ ਤੱਕ ਹੈ ਤੇ ਇਹਦੇ ਵਿਸ਼ਰਾਮ ਲਾ ਕੇ ਦਿਖਾਇਓ, ਇਹ ਲਾ ਨਹੀਂ ਸਕਦੇ। ਜਿੰਨੇ ਵੀ ਜਥੇਦਾਰ ਨੇ ਨਾ, ਮੈਂ ਇਹਨਾਂ ਦਾ ਮੂਲ ਮੰਤਰ ਸੁਣਿਆ ਹੋਇਆ ਜਦੋਂ ਇਹ ਕਥਾ ਕਰਦੇ ਆ। ਅਜੂਨੀ ਸੈਭੰ ਇਕੱਠਾ ਸ਼ਬਦ ਪੜ੍ਹਦੇ ਨੇ, ਪ੍ਰੋਫੈਸਰ ਸਾਹਿਬ ਸਿੰਘ ਦਾ ਟੀਕਾ ਪੜ੍ਹ ਕੇ ਦੇਖ ਲਓ। ਮੈਂ ਉਧਰ ਨਹੀਂ ਜਾਣਾ ਕਿ ਅਸੀਂ ਮਤ ਦੇ ਰਹੇ ਹਾਂ। ਜਥੇਦਾਰੀ ਦੇ ਗੁਣ ਕੀ ਨੇ ਔਰ ਕਿੰਨੀ ਕੁ ਅਕਲਮੰਦੀ, ਇਹ ਕਿੰਨੇ ਕੁ ਦਾਨਸ਼ਮੰਦ ਨੇ, ਇਹਦੇ ਬਾਰੇ ਇਹਨਾਂ ਦੀ ਬੋਲਬਾਣੀ ਤੋਂ ਪਤਾ ਲੱਗ ਜਾਂਦਾ। ਜਦੋਂ ਚਾਪਲੂਸੀ ਕਰਦੇ ਨੇ ਨਾ ਇਹ, ਉਦੋਂ ਇਦਾਂ ਲੱਗਦਾ ਵੀ ਇਹਨਾਂ ਕੋਲ ਇੱਕ ਵੀ ਗੁਣ ਪਾਵਨ ਬਾਣੀ ਦੇ ਵਿੱਚੋਂ ਨਹੀਂ ਹੈਗਾ ਜਦੋਂ ਇਹ ਬੋਲਦੇ ਆ, ਔਰ ਵੱਡੀਆਂ ਵੱਡੀਆਂ ਗੱਲਾਂ ਇਹ ਸਟੇਜਾਂ ਤੇ ਕਰਦੇ ਆ। ਤੇ ਜੇ ਸ਼੍ਰੋਮਣੀ ਕਮੇਟੀ ਵਾਲੇ ਹੈੱਡ ਗ੍ਰੰਥੀ ਦੇ ਅਹੁਦੇ ਤੋਂ ਹਟਾ ਦੇਣਗੇ ਤਾਂ ਕੀ ਖਾਸ ਗੱਲ ਹੈ? ਕੋਈ ਵੱਡੀ ਗੱਲ ਨਹੀਂ, ਹਟਾਇਆ ਜਾ ਸਕਦਾ ਬੰਦਾ। ਦੂਜੇ ਪਾਸੇ ਕਹਿਣਗੇ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਸੁਪਰੀਮ ਕੋਰਟ ਇੱਕ ਸੰਸਥਾ ਹੈ, ਇਦਾਂ ਦੀਆਂ ਫੜਾਂ ਮਾਰਨਗੇ। ਤੇ ਹੁਣ ਅਦਾਲਤ ਵਿੱਚ ਜਾਂਦੇ ਆ ਕਿ ਤੁਸੀਂ ਸਾਡੀ ਹੈਲਪ ਕਰੋ, ਮੇਰੀ ਹੈਲਪ ਕਰੋ, ਮੈਨੂੰ ਹਟਾਇਆ ਕਿਉਂ ਜਾ ਰਿਹਾ? ਵੀ ਜੇ ਹਟਾ ਦੇਣਗੇ ਕੋਈ ਬਹੁਤੀ ਵੱਡੀ ਗੱਲ ਨਹੀਂ। ਪੂਰੇ ਸੰਸਾਰ ਭਰ ਦੇ ਜਿਹੜੇ ਸਿੱਖ ਨੇ ਸਾਡੇ, ਉਹ ਕਿਸੇ ਵੀ ਕੰਟਰੀ ਵਿੱਚ ਬੈਠੇ ਆ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਕੀ ਜਿਹੜਾ ਜਥੇਦਾਰ ਤੁਹਾਨੂੰ ਕਹਿੰਦਾ ਹੈ ਪਰਮਾਤਮਾ ਤੋਂ ਵੱਡਾ ਕੋਈ ਨਹੀਂ, ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਤੋਂ ਵੱਡਾ ਕੋਈ ਸਿਧਾਂਤ ਨਹੀਂ, ਤੇ ਕੀ ਉਹਨੂੰ ਬਰਦਾਸ਼ਤ ਕਰੋਗੇ ਵੀ ਇੱਕ ਅਹੁਦੇਦਾਰੀ ਦੇ ਬਦਲੇ ਇੱਕ ਭੀਖ ਮੰਗਣ ਦੇ ਲਈ ਉਹ ਮਾਨਯੋਗ ਅਦਾਲਤ ਵਿੱਚ ਜਾ ਕੇ ਪਟੀਸ਼ਨ ਪਾਵੇ ਕਿ ਮੈਨੂੰ ਕਿਉਂ ਹਟਾਇਆ ਜਾ ਰਿਹਾ? ਕਿੰਨੇ ਕੁ ਸਹਿਮਤ ਹੋ ਤੁਸੀਂ? ਮਤਲਬ ਇਹ ਹੈ ਵੀ ਇਹਨਾਂ ਦਾ ਜਿਹੜਾ ਰੁਤਬਾ ਹੈਗਾ ਦੁਨਿਆਵੀ ਤੌਰ ਤੇ ਇਹਨਾਂ ਲਈ ਬਹੁਤ ਵੱਡਾ ਹੈ। ਜਦੋਂ ਇਹ ਅਧਿਆਤਮਿਕ ਤੌਰ ਤੇ ਜਾਂ ਅਧਿਆਤਮਿਕਵਾਦ ਦੀਆਂ ਗੱਲਾਂ ਕਰਦੇ ਨੇ, ਫਿਰ ਇਦਾਂ ਲੱਗੂਗਾ ਵੀ ਇਹ ਇੱਕ ਤੋਂ ਇੱਕ ਚੜ੍ਹੰਦੀਆਂ, ਜਾਣੀ ਕਿ ਐਡੀ ਵੱਡੀ ਅਵਸਥਾ ਹੈਗੀ ਆ, ਮੂਹਰੇ ਬੈਠੇ ਲੋਕ ਇਦਾਂ ਪ੍ਰਭਾਵਿਤ ਹੋ ਜਾਂਦੇ ਆ ਵੀ ਇਹ ਬੰਦਾ ਬ੍ਰਹਮ ਗਿਆਨੀ ਜਾਂ ਕਹਿ ਲਈਏ ਬ੍ਰਹਮ ਲੀਨ ਹੈ, ਪ੍ਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ, ਇਹ ਤਿਆਗੀ ਹੈ, ਮਾਇਆ ਤੋਂ ਰਹਿਤ ਹੈ, ਇਦਾਂ ਪ੍ਰਤੀਤ ਹੁੰਦਾ। ਇਹ ਗੱਲਾਂ ਇਹੋ ਜਿਹੀਆਂ ਕਰਦੇ ਆ। ਸਰੀ ਦੇ ਵਿੱਚ ਇੱਕ ਨਗਰ ਕੀਰਤਨ ਹੋਇਆ, ਜਿਹੜੇ ਉੱਥੇ ਗਿਆਨੀ ਬਲਵੰਤ ਸਿੰਘ ਆਨੰਦਗੜ੍ਹ ਹੋਏ ਜਥੇਦਾਰ ਸਾਬਕਾ, ਹੁਣ ਤਾਂ ਹੈ ਨਹੀਂ ਉਹ ਵੈਸੇ, ਤੇ ਉਹਨਾਂ ਨੇ ਨਗਰ ਕੀਰਤਨ ਦੇ ਵਿੱਚ ਇੱਕ ਸਟੇਟਮੈਂਟ ਦਿੱਤੀ ਸੀ। ਦੋ ਟਕਿਆਂ ਦਾ ਇੱਕ ਸੈਕਟਰੀ ਸੀ ਉੱਥੇ, ਉਹ ਕਹਿੰਦਾ ਜਥੇਦਾਰ ਜੀ ਤੁਸੀਂ ਬਾਦਲਾਂ ਨੂੰ ਗਦਾਰੇ ਕੌਮ ਕਹੋ, ਵੀ ਬਾਦਲ ਨੂੰ ਫਖਰੇ ਕੌਮ ਦਾ ਇੱਕ ਅਵਾਰਡ ਮਿਲਿਆ ਸੀ, ਵੀ ਤੁਸੀਂ ਕਹੋ ਵੀ ਬਾਦਲ ਜਾਣੀ ਕਿ ਪ੍ਰਕਾਸ਼ ਸਿੰਘ ਬਾਦਲ ਕੌਮ ਦਾ ਗਦਾਰ ਹੈ। ਉਹਨੇ ਪੰਜ ਮਿੰਟ ਨਹੀਂ ਸੋਚਿਆ, ਮੈਂ ਦੇਖ ਰਿਹਾ ਸੀ ਉਹਨੂੰ ਉਸ ਵਕਤ, ਉਹਨੇ ਪੰਜ ਮਿੰਟਾਂ ਵਿੱਚ ਕਹਿਤਾ ਕਿ ਬਾਦਲ ਕੌਮ ਦਾ ਗਦਾਰ ਹੈ। ਹੁਣ ਤੁਸੀਂ ਗਹਿਰਾਈ ਵਿੱਚ ਜਾਇਓ, ਜਿਹੜਾ ਇੱਕ ਟਕੇ ਦੇ ਸੈਕਟਰੀ ਦੇ ਕਹਿਣ ਤੇ ਐਡੀ ਵੱਡੀ ਗੱਲ ਕਹਿ ਸਕਦਾ ਕਿ ਬਾਦਲ ਕੌਮ ਦਾ ਗੱਦਾਰ ਹੈ। ਹਾਲਾਂਕਿ ਸੱਚ ਹੈ ਇਹ, ਮੈਂ ਇਹ ਨਹੀਂ ਕਹਿੰਦਾ, ਪਰ ਜਿਹੜਾ ਬੰਦਾ ਪੰਜ ਮਿੰਟਾਂ ਵਿੱਚ ਕਿਸੇ ਦੇ ਕਹੇ ਇਹ ਗੱਲ ਬਿਆਨ ਦੇ ਸਕਦਾ ਵੀ ਬਾਦਲ ਕੌਮ ਦਾ ਗੱਦਾਰ ਹੈ, ਤੇ ਉਹਨੇ ਬਾਦਲਾਂ ਦੇ ਥੱਲੇ ਲੱਗ ਕੇ ਕੀ ਕੁਝ ਕੀਤਾ ਹੋਣਾ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ, ਕਿੰਨੀ ਚਾਪਲੂਸੀ ਕੀਤੀ ਹੋਣੀ ਹੈ। ਇਹ ਉਹ ਲੋਕ ਨੇ। ਤੇ ਜਦੋਂ ਮੈਂ ਪਾਵਨ ਬਾਣੀ ਦਾ ਸਹਾਰਾ ਲੈਣਾ, ਉਦੋਂ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਸੱਚ ਸੁਣਾਇਸੀ ਸੱਚ ਕੀ ਮੇਲਾ। ਤੁਹਾਡਾ ਸਮੇਂ ਦਾ ਬੋਲਿਆ ਹੋਇਆ ਸੱਚ ਥਾਂ ਪੈਂਦਾ। ਜੇ ਤੁਸੀਂ ਵਕਤ ਲੰਘਾ ਕੇ, ਵੇਲਾ ਲੰਘਾ ਕੇ ਸੱਚ ਬੋਲਦੇ ਹੋ ਨਾ, ਉਹਦੀ ਕੋਈ ਕੀਮਤ ਨਹੀਂ ਹੁੰਦੀ। ਹੁਣ ਜਿਹੜੀ ਮੈਂ ਇਹ ਗੱਲ ਕਹੀ ਹੈ ਵੀ ਜਿਹੜਾ ਰਘਵੀਰ ਸਿੰਘ ਸਾਬਕਾ ਜਥੇਦਾਰ ਹੈ, ਮੌਜੂਦਾ ਹੈੱਡ ਗ੍ਰੰਥੀ ਹੈ ਦਰਬਾਰ ਸਾਹਿਬ ਦਾ, ਉਹ ਜਾ ਕੇ ਭੀਖ ਮੰਗਦਾ। ਉਦਾਹਰਨਾਂ ਪਤਾ ਕੀ ਦਿੰਦੇ ਆ? ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤੇ ਇੱਕ ਰਾਗੀ ਹੋਏ ਦਰਬਾਰ ਸਾਹਿਬ ਦੇ। ਕਹਿੰਦੇ ਜਦੋਂ ਕਿਤੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਘਰ ਗਏ ਨਾ, ਕਹਿੰਦੇ ਇੱਕ ਜਿਹੜਾ ਮਿੱਟੀ ਦਾ ਤਵਾ ਹੁੰਦਾ ਸੀ ਪੁਰਾਣੇ ਸਮੇਂ ਦੇ ਵਿੱਚ, ਉਹਦੇ ਤੇ ਰੋਟੀ ਪਕਾ ਰਹੇ ਸੀ, ਦਰਵਾਜ਼ਾ ਨਹੀਂ ਲੱਗਾ ਹੋਇਆ ਸੀ ਉਹਨਾਂ ਦੇ ਬਾਥਰੂਮ ਨੂੰ, ਕਹਿੰਦੇ ਪੱਲੀ ਬੰਨ੍ਹੀ ਹੋਈ ਸੀ, ਪਰਦਾ ਕੀਤਾ ਹੋਇਆ ਸੀ, ਯਾਨੀ ਕਿ ਇਹੋ ਜਿਹੀ ਮੰਦੀ ਜਾਂ ਕਹਿ ਲਈਏ ਪਤਲੀ ਹਾਲਤ ਸੀ ਘਰ ਦੀ। ਅੱਗੇ ਉਹਨੂੰ ਕਹਿੰਦੇ ਅੱਗੇ ਬੋਲੋ ਕੀ ਚਾਹੀਦਾ? ਕਹਿੰਦੇ ਉਹ ਰਾਗੀ ਸਾਹਿਬ ਕਹਿੰਦੇ ਆ ਕਿ ਮੈਂ ਤੇਰਾ ਦਿੱਤਾ ਨਹੀਂ ਖਾਂਦਾ, ਮੈਂ ਦਰਬਾਰ ਸਾਹਿਬ ਦਾ ਕੀਰਤਨੀਆ, ਮੈਂ ਉੱਥੇ ਅਰਦਾਸ ਕਰਕੇ ਮੰਗ ਲਊ। ਨਾਲ ਹੀ ਕਹਿੰਦੇ ਰਹੇ ਕਿ ਮਹਾਰਾਜਾ ਰਣਜੀਤ ਸਿੰਘ ਇੱਕ ਜੰਗ ਤੇ ਜਾਣ ਤੋਂ ਪਹਿਲਾਂ ਅਰਦਾਸ ਕਰਾਉਂਦੇ ਆ। ਇਹ ਸਾਖੀਆਂ ਸੁਣਾਈਆਂ ਇਹਨਾਂ ਨੇ, ਤੇ ਅਰਦਾਸ ਕਰਾਈ, ਜੰਗ ਵਿੱਚ ਫਤਿਹ ਹੋਈ, ਤੇ ਉੱਥੇ ਹੀ ਦੁਬਾਰਾ ਫੇਰ ਆ ਕੇ ਉਹ ਭਾਈ ਸਾਹਿਬ ਨੂੰ ਕਹਿੰਦੇ ਕਿ ਅਰਦਾਸ ਕੀਤੀ ਸੀ, ਮੈਂ ਜੰਗ ਵਿੱਚ ਜਿੱਤ ਗਿਆ, ਫਤਿਹ ਹੋਈ, ਬੋਲੋ ਕੀ ਚਾਹੀਦਾ? ਕਹਿੰਦੇ ਉਹ ਗ੍ਰੰਥੀ ਸਿੰਘ ਕਹਿੰਦੇ, ਰਾਜਾ ਰਣਜੀਤ ਸਿੰਘ ਤੂੰ ਮੰਗਤਾ ਬਣ ਕੇ ਆਇਆ ਸੀ, ਦਾਤਾ ਬਣ ਕੇ ਕਿਵੇਂ ਆ ਗਿਆ? ਯਾਨੀ ਕਿ ਇਹ ਸਾਖੀਆਂ ਇਹਨਾਂ ਨੇ ਸੁਣਾਈਆਂ ਹੋਈਆਂ ਨੇ। ਤੇ ਹੁਣ ਗੁਰੂ ਗ੍ਰੰਥ ਸਾਹਿਬ ਨੂੰ ਐਡਾ ਵੱਡਾ ਬਣਾ ਕੇ ਪੇਸ਼ ਕਰਨ ਵਾਲੇ, ਦਰਬਾਰ ਸਾਹਿਬ ਤੇ ਐਨੀ ਸ਼ਰਧਾ ਰੱਖਣ ਵਾਲੇ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੇ ਹਾਈ ਕੋਰਟ ਵਿੱਚ ਜਾ ਕੇ ਭੀਖ ਮੰਗਦੇ ਨੇ ਕਿ ਮੈਨੂੰ ਜਥੇਦਾਰੀ, ਸੌਰੀ, ਹੈੱਡ ਗ੍ਰੰਥੀ ਦੇ ਅਹੁਦੇ ਤੋਂ ਹਟਾਇਆ ਜਾ ਰਿਹਾ। ਤੇ ਇੱਕ ਪਾਸੇ ਕਹਿੰਦੇ ਨਵਾਬ ਕਪੂਰ ਸਿੰਘ ਨੇ ਜਥੇਦਾਰੀਆਂ ਨੂੰ ਠੋਕਰ ਮਾਰੀ ਸੀ। ਤੇ ਹੁਣ ਇਹ ਤੁਲਨਾ ਕਿਹਦੇ ਨਾਲ ਕਰੀਏ? ਚਲੂਣੇ ਵਾਲੇ ਲੜਨੇ ਇਹਨਾਂ ਦੇ। ਇਹ ਬੁੱਗ ਜਥੇਦਾਰ ਹੈ ਗਿਆਨੀ ਰਘਵੀਰ ਸਿੰਘ। ਤੇ ਬਹੁਤਾ ਕੁਛ ਨਾ ਕਹਾਓ, ਫਿਰ ਕਮੈਂਟ ਕਰਕੇ ਤੁਸੀਂ ਗਾਲਾਂ ਕੱਢੋਗੇ। ਇਹ ਮੰਗ ਖਾਣੀ ਜਾਤ ਹੈ, ਇਹਨਾਂ ਨੂੰ ਕੋਈ ਪਰਵਾਹ ਨਹੀਂ ਵੀ ਅਸੀਂ ਕਿਹਦੇ ਦਰ ਤੇ ਬੈਠੇ ਹਾਂ ਤੇ ਕਿੱਥੇ ਜਾ ਕੇ ਅਸੀਂ ਝੁਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।